ਮੁੰਦੀਆਂ ਮੰਦੀਆਂ ਮੈਂ ਕਿਹਾ ਕੁਛ ਨਹੀਂ ਕਰਦੀਆਂ।
ਨਹੀਂ, ਇਹ ਚਾਈਨਾ ਦੀ ਲੜਾਈ ਤੇ ਗੱਲ ਹੈ?
ਹਾਂ।
ਚਾਈਨਾ ਦੇ ਬਾਰਡਰ ਤੇ?
ਸਾਰੀ, ਹਾਂ ਜੀ।
ਅੱਛਾ।
ਚਾਈਨਾ ਹੀ 40 ਕਿਲੋਮੀਟਰ ਭਜਾਇਆ ਸੀ ਮੈਂ ਪਿੱਛੇ ਨੂੰ।
ਤੁਸੀਂ ਇਕੱਲਿਆਂ ਨੇ?
ਕੱਲਾ ਨਹੀਂ, ਮੇਰੇ ਨਾਲ ਪੰਜ ਬੰਦੇ ਹੋਰ ਸੀ।
ਅੱਛਾ।
ਜਿਸ ਵੇਲੇ ਇਹ ਕਹਿੰਦਾ, "ਫਿਰ ਸੋਨੇ ਦੀ ਮੁੰਦੀ ਲੈ ਲੈਣਾ।" ਮੈਂ ਕਿਹਾ, "ਸੋਨੇ ਦੀ ਮੁੰਦੀ ਨੂੰ ਕਰਨਾ।"
ਕਿਹਨੇ ਕਿਹਾ ਜੀ?
ਕੈਪਟਨ ਨੇ।
ਅੱਛਾ।
ਕੈਪਟਨ ਜਿਹੜਾ ਹੁਣ ਤੁਹਾਡਾ ਪੰਜਾਬ ਦਾ ਹੀ ਆ।
ਆ ਕੈਪਟਨ?
ਆਹੋ।
ਕੀ ਨਾਂ?
ਕੈਪਟਨ ਮਨਿੰਦਰ ਸਿੰਘ ਹੈ।
ਹਾਂ, ਓ ਮਾਈ ਗੌਡ, ਅੱਛਾ।
ਉਹਦੇ ਇਹ ਮੇਰੇ ਨਾਲ ਰਿਹਾ ਨਾ ਜਦ।
ਅੱਛਾ ਜੀ, ਵਾਹ, ਕਿਆ ਬਾਤ ਹੈ।
ਕਹਿੰਦਾ, "ਤੈਨੂੰ ਮੈਂ ਸੋਨੇ ਦੀ ਮੁੰਦੀ ਲੈ ਆਉਣਾ।" ਮੈਂ ਕਿਹਾ, "ਸੋਨੇ ਦੀ ਮੁੰਦੀ ਨੂੰ ਕਰਨਾ, ਉੱਥੇ ਜਾਂਦੇ ਮਰ ਗਏ, ਉਹ ਮੁੰਦੀ ਨੂੰ ਕੌਣ ਪੁੱਛਦਾ?"
ਆਏ ਹਾਏ, ਬਹੁਤ ਵਧੀਆ ਜਾਣਕਾਰੀ ਦਿੱਤੀ।
ਕੈਪਟਨ ਨਹੀਂ ਬੋਲਿਆ। ਇਹ ਫਿਰ ਮੇਰੇ ਨਾਲ ਇੱਥੋਂ ਜਦੋਂ ਉਸ ਚਾਈਨਾ ਬਾਰਡਰ ਤੋਂ ਅਸੀਂ ਪਾਕਿਸਤਾਨ ਬਾਰਡਰ ਤੇ ਆਏ।
ਹਾਂਜੀ।
ਭੂਆ ਸੀ ਨਾ ਆਪਣੀ।
ਹਾਂਜੀ।
ਤੈਨੂੰ ਇੰਨਾ ਤਾਂ ਪਤਾ ਹੀ ਆ, ਭੂਆ ਸਾਡੀ ਉੱਥੇ ਸੀ, ਜ਼ਮੀਨ ਉਹਨਾਂ ਦੀ।
ਹਾਂਜੀ, ਹਾਂਜੀ।
ਉਹ ਭੂਆ ਦੇ ਕੋਲ ਗਿਆ, ਰਾਤ ਨੂੰ ਅਸੀਂ ਉੱਥੇ ਰਹੇ। ਉਹਨੂੰ ਬਣਾ ਕੇ ਨਾ ਲੱਡੂ, ਅਲਸੀ ਦੀਆਂ ਪਿੰਨੀਆਂ, ਡੱਬਾ ਭਰ ਕੇ ਦੇ ਦਿੱਤਾ। ਸਵੇਰੇ 4 ਵਜੇ ਤੁਰੇ, ਜਦੋਂ ਡੱਬਾ ਮੈਂ ਉਹ ਡੱਬਾ ਸੰਦੂਕੜੀ ਜਿਹੀ ਵਿੱਚ ਰੱਖੀ ਗੱਡੀ ਦੇ। ਕੈਪਟਨ ਕਹਿੰਦਾ, "ਇਹ 'ਚ ਕੀ ਆ?" ਮੈਂ ਕਿਹਾ, "ਪਿੰਨੀਆਂ ਬਣੀਆਂ ਆ।" ਮੈਂ ਕਿਹਾ, "ਜੇ ਰਾਹ 'ਚ ਭੁੱਖ ਲੱਗੀ ਨਾ, ਆਪਾਂ ਖਾ ਲਵਾਂਗੇ।"
ਕਿਆ ਬਾਤ ਹੈ ਜੀ, ਹਾਂ।
ਖਾ ਲਵਾਂਗੇ। ਬਈ ਇਹ ਮੈਂ ਕਿਹਾ ਭੂਆ ਨੇ ਦਿੱਤੀਆਂ। ਫਿਰ ਕੈਪਟਨ ਕਹਿੰਦਾ, "ਚਲੋ ਕੰਮ ਤਾਂ ਵਧੀਆ।" ਫਿਰ ਆਏ ਸੀ ਇੱਧਰ, ਫਿਰ ਇਹ ਤਿੰਨ ਕੁੜੀਆਂ ਇੱਦਾਂ ਦਰਖਤ ਤੇ ਚੜ੍ਹੀਆਂ ਸੀ। ਉਹ ਥੱਲੇ ਨੂੰ ਐਂ ਦੇਖਣ, ਫਿਰ ਲੁਕ ਜਾਣ।
ਹਾਏ ਹਾਏ।
ਮੈਂ ਥੱਲੇ ਉਤਰਿਆ। ਆ ਗਏ, ਕਹਿੰਦੀਆਂ, "ਸਾਨੂੰ ਮਾਰੀਂ ਨਾ।" ਮੈਂ ਕਿਹਾ, "ਮਾਰਨੀਆਂ ਨਹੀਂ, ਅੱਜ ਤੋਂ ਬਾਅਦ ਹਿੰਦੁਸਤਾਨ ਦੀ ਜਾਸੂਸੀ ਨਹੀਂ ਕਰਨੀ ਤੁਸੀਂ।"
ਅੱਛਾ।
ਤੁਹਾਡੇ ਮੈਂ ਬਾਪ ਕੋਲ ਛੱਡ ਆਉਣਾ, ਮੋਹਰੇ ਚਲੋ। ਮੋਹਰੇ ਤੋਰ ਲਈਆਂ, ਮੋਹਰੇ ਬਾਪ ਖੜ੍ਹਾ ਸੀ ਉਹਦਾ। ਬਾਪ ਨੂੰ ਉਹਦੇ ਮੈਂ ਏਦਾਂ ਪੈਰੀਂ ਹੱਥ ਲਾਇਆ। ਮੈਂ ਕਿਹਾ, "ਅੱਜ ਤੋਂ ਬਾਅਦ ਹਿੰਦੁਸਤਾਨ ਦੀ ਇਹ ਜਾਸੂਸੀ ਨਾ ਕਰਨ।"
ਕੁੜੀਆਂ ਕਿੱਥੇ ਦੀਆਂ ਸੀ?
ਕੁੜੀਆਂ ਪਾਕਿਸਤਾਨ ਦੀਆਂ ਸੀ।
ਅੱਛਾ, ਇੱਧਰ ਆਈਆਂ ਸੀ?
ਹਾਂਜੀ।
ਬਾਰਡਰ ਤੇ?
ਹਾਂਜੀ। ਉਹ ਹਿੰਦੁਸਤਾਨ ਦੀ ਜਾਸੂਸੀ ਕਰਦੀਆਂ ਸੀ, ਭੇਤ ਦੇਣਾ ਆਪਣੇ।
ਤੁਹਾਨੂੰ ਜਦੋਂ ਅੱਤਵਾਦ ਦੇ ਵਿੱਚ ਚੱਕ ਕੇ ਅੰਦਰ ਕੀਤਾ, ਉਦੋਂ ਗਵਰਨਰ ਆਇਆ ਸੀ ਇੱਥੇ, ਇੱਕ ਗਵਰਨਰ ਤੁਹਾਡਾ ਇੱਕ ਤੁਹਾਡੇ ਕਰਕੇ ਆਇਆ ਸੀ।
ਫਿਰ।
ਕੀ ਨਾਂ ਸੀ ਉਹਦਾ?
ਇਹ ਕੈਪਟਨ ਸੀਗਾ।
ਨਹੀਂ, ਗਵਰਨਰ ਜਿਹੜਾ ਆਇਆ ਸੀ ਇੱਥੇ ਤੁਹਾਡੇ ਪਿੰਡ ਦੇ ਕੋਲ।
ਜਿਹੜਾ ਮਿਲਟਰੀ ਗਵਰਨਰ।
ਮਿਲਟਰੀ ਗਵਰਨਰ ਆਇਆ ਸੀ ਜਦੋਂ ਤੁਹਾਨੂੰ ਜੇਲ੍ਹ ਭੇਜਤਾ ਸੀਗਾ ਅੱਤਵਾਦ ਦੇ ਟਾਈਮ।
ਉਹ ਪਤਾ ਕੀ ਆ?
ਕੀ ਨਾਂ ਸੀ ਤੁਹਾਨੂੰ, ਮੈਂ ਤੁਹਾਨੂੰ ਯਾਦ ਕਰਕੇ ਦੱਸ ਦੂੰਗਾ।
ਹਜੇ ਨਾ ਬਣਾਓ ਵੀਡੀਓ ਪਹਿਲਾਂ ਅੰਕਲ।
ਉਹ ਪਤਾ ਕੀ ਆ?
ਨਹੀਂ, ਨਹੀਂ, ਮੈਂ ਉਹਨਾਂ ਨੂੰ ਨਹੀਂ, ਹਾਂ, ਉਹ ਨਹੀਂ, ਉਹਦਾ ਤਾਂ ਭੁੱਲ ਗਿਆ ਕਿਉਂਕਿ ਮੈਂ ਦੱਸ ਦੂੰਗਾ ਇਹਨਾਂ ਨੂੰ।
ਉਹਨਾਂ ਨੂੰ ਯਾਦ ਭੁੱਲ ਗਿਆ ਆ।
ਉਹ ਜਿਹੜਾ ਨਾ, ਉਹ ਵੀ ਅਫਸਰ, ਉਹ ਵੀ ਮੇਰੇ ਨਾਲ ਹੀ ਸੀਗੇ। ਇਹ ਕਿਸੇ ਵੀ, ਮੈਂ ਕਿਸੇ ਅਫਸਰ ਤੋਂ ਮੈਂ
ਇਹ ਨਾ, ਇਹ ਜਿਹੜਾ ਹਿੰਦੁਸਤਾਨ ਹੈ, ਜਿਹੜਾ ਸਾਡੇ ਲੋਕ ਹੈ, ਇਹ ਪਤਾ ਕੀ ਸੋਚਦੇ ਆ ਵੀ ਫੌਜੀਆਂ ਦੀ ਰਫਲ ਫੌਜੀ ਨੂੰ ਦੇ ਦਿੰਦੇ, ਅਕਲ ਲੈ ਲੈਂਦੇ। ਮੈਂ ਦੱਸਣਾ ਚਾਹੁੰਦਾ, ਇੱਕ ਫਿਲਮ ਮੈਂ ਲਿਖੀ, ਏਕ ਥਾ ਫੌਜੀ, ਉਹਦੇ 'ਚ ਦੱਸਿਆ ਫੌਜੀ ਦਾ ਦਿਮਾਗ ਕਿੰਨਾ ਹੁੰਦਾ। ਹਾਂਜੀ, ਹਾਂਜੀ। ਤੇ ਉਹ ਫੜ ਨਹੀਂ ਸਕਿਆ ਅਜੇ ਤੱਕ ਉਹ ਫੌਜੀ ਨੂੰ। ਰੱਤੀ ਰਾਮ ਸੀਗਾ ਕੋਸੀ ਦਾ, ਉਹਦੇ ਤੇ ਫਿਲਮ ਲਿਖੀ ਆ। ਹੈਨਾ? ਉਹਦੇ ਤੇ ਫਿਲਮ ਲਿਖੀ ਆ ਜੀ ਮੈਂ, ਰੱਤੀ ਰਾਮ ਫੌਜੀ ਤੇ। ਉਹਨੂੰ ਉਹਨੇ ਚੈਲੰਜ ਕਰਤਾ ਸੀ ਕਿ ਫੜ ਕੇ ਦਿਖਾਓ ਮੈਨੂੰ, ਰੱਤੀ ਰਾਮ ਨੇ। ਤੇ ਫੌਜੀ ਦਾ ਦਿਮਾਗ ਬਹੁਤ ਹੁੰਦਾ। ਅਸੀਂ ਲੋਕਲ ਲੋਕ ਐਵੇਂ ਹੀ ਗੱਲਾਂ ਬਣਾਉਂਦੇ ਆ, ਅਸੀਂ ਕਰਨਾ ਕੁਛ ਹੈ ਨਹੀਂ।
ਮੈਂ ਤੁਹਾਨੂੰ ਦੱਸਾਂ।
ਉਹ ਕੌਣ ਸੀਗਾ? ਮੰਮੀ ਨੂੰ ਪੁੱਛੋ, ਇੱਕ ਗਵਰਨਰ ਆਇਆ ਸੀ ਇੱਥੇ।
ਫੌਜ ਦੀ ਜਿਹੜੀ ਆ ਨਾ, ਫੌਜ ਦੇ ਵਿੱਚ ਆ ਹੁਣ ਬੰਦੇ, ਕਿੰਨੀ ਫੌਜ ਆ ਸਾਰੀ ਨਾਲ ਆ। ਉਹ ਪਤਾ ਕੀ ਆ, ਬੰਦੇ ਨੂੰ ਆਪਣੀ ਇਮਾਨਦਾਰੀ ਨਾਲ ਰਹਿਣਾ ਚਾਹੀਦਾ।
ਫੌਜ ਇਮਾਨਦਾਰ ਬਹੁਤ ਹੁੰਦੀ ਸੀ ਡੈਡੀ।
ਬੰਦੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਜੇ ਅਸੀਂ ਮਾੜੀ ਜਿਹੀ ਹੇਰਾ ਫੇਰੀ ਵੀ ਕਰ ਲਈਏ ਨਾ, ਤੇ ਫਿਰ ਖਤਮ ਹੋ ਜਾਂਦਾ ਕੰਮ। ਦੋ ਬੰਦੇ ਏਦਾਂ ਬੈਠੇ ਸੀ ਟੋਆ ਕੱਢ ਕੇ। ਗਰਨੇਡਾਂ ਦਾ ਬੋਰਾ ਭਰਿਆ ਆਇਆ ਸੀ ਉਹਨਾਂ ਕੋਲ। ਮੈਨੂੰ ਦੱਸ ਦਿੱਤਾ ਕਿਸੇ ਨੇ, ਕਹਿੰਦੇ ਉੱਥੇ ਦੋ ਬੰਦੇ ਆ, ਪਾਕਿਸਤਾਨ ਤੋਂ ਆਏ ਹੋਏ ਆ, ਟੋਆ ਕੱਢ ਕੇ ਬੈਠੇ ਅੰਦਰ। ਮੈਂ ਗਿਆ, ਏਦਾਂ ਗਿਆ ਜੀ ਨਾ, ਲੰਮਾ ਹੀ ਪੈ ਕੇ ਜਾ ਕੇ ਮੈਂ ਕੀ ਕੀਤਾ, ਉਹ ਪਿਛਲੇ ਪਾਸਿਓਂ ਨਾ ਗਰਨੇਡ ਮਾਰਿਆ ਵਿੱਚ, ਸਿੱਟ ਦਿੱਤਾ, ਗਰਨੇਡ ਫਟ ਗਿਆ। ਇੱਕ ਵਾਰ ਕਹਿੰਦੇ ਹਾਏ ਉਹ ਮਰ ਗਏ, ਦੋਏ ਮਰ ਗਏ। ਜਦ ਮੈਂ ਜਾ ਕੇ ਚੁੱਪ ਕਰਕੇ ਗਰਨੇਡਾਂ ਦੀ ਬੋਰੀ ਚੱਕੀ, ਮੋਢੇ ਤੇ ਰੱਖੀ।
ਫਟੀ ਨਹੀਂ ਉਹ ਗਰਨੇਡ, ਫਟੇ ਨਹੀਂ?
ਫਟ ਗਿਆ, ਫਟ ਕੇ ਉਹ ਦੋਏ ਮਰ ਗਏ।
ਉਹ ਤਾਂ ਮਰ ਗਿਆ, ਪਰ ਗਰਨੇਡ ਨਹੀਂ ਫਟੇ ਫਿਰ ਜਿਹੜੇ ਬਾਕੀ? ਏਦਾਂ ਨਹੀਂ ਫੜਦੇ ਡੈਡੀ?
ਨਾ।
ਏਦਾਂ ਕਿਉਂ ਨਹੀਂ?
ਏਦਾਂ ਫੜਦੇ ਨਹੀਂ ਉਹ।
ਪਿੰਨ ਕੱਢਣ ਤੇ ਫੜਦੇ ਆ?
ਹਾਂ, ਏਦਾਂ ਨਹੀਂ ਫੜਦੇ।
ਸੱਚੀ ਪਿੰਨ ਕੱਢਣ ਤੇ ਫੜਦੇ ਆ?
ਹਾਂ।
ਪਿੰਨ ਕੱਢੇ ਬਿਨਾਂ ਨਹੀਂ?
ਉਹ ਜਿਸ ਵੇਲੇ ਪਤਾ ਕੀ ਆ, ਫੇਰ ਮੈਂ ਉਹ ਬੋਰਾ ਚੱਕ ਕੇ ਲੈ ਆਇਆ।
ਅੱਛਾ।
ਆ ਕੈਪਟਨ ਆ, ਇਹ ਕਹਿੰਦਾ ਭਈ ਤੈਨੂੰ ਸੋਨੇ ਦੀ ਮੁੰਦੀ ਲੈ ਆਨਾ। ਮੈਂ ਕਿਹਾ, ਸੋਨੇ ਦੀ ਮੁੰਦੀ ਨੂੰ ਕੀ ਕਰਾਂਗੇ? ਮੈਂ ਕਿਹਾ, ਉੱਥੇ ਆਪਾਂ ਨੂੰ ਜਾਂਦੇ ਫੇਰ ਕਿਤੇ ਮਰ ਗਏ, ਉਹ ਮੁੰਦੀ ਨੂੰ ਕੀ ਕਰਾਂਗੇ ਆਪਾਂ? ਮੈਂ ਕਿਹਾ, ਮੈਨੂੰ ਮੁੰਦੀ ਮੰਦੀ ਨਹੀਂ ਚਾਹੀਦੀ, ਮੈਂ ਆਪਣੀ ਇਮਾਨਦਾਰੀ ਨਾਲ ਕੰਮ ਕਰਨਾ। ਇਹ ਮੇਰੇ ਨਾਲ ਰਿਹਾ 10 ਸਾਲ।
ਗੱਡੀ 'ਚ ਬੈਠ ਕੇ ਜਿੱਧਰ ਜਾਣਾ, ਪਹਿਲਾਂ ਆ ਜਾ, ਕਹਿਣਾ, "ਸੂਬੇਦਾਰ ਆ ਜਾ, ਮੇਰੇ ਨਾਲ ਚੱਲ, ਫਲਾਣੇ ਜਾਣਾ।"
ਤੁਸੀਂ ਸੂਬੇਦਾਰ ਸੀਗੇ ਨਾ ਆਰਮੀ 'ਚ, ਹੈ ਨਾ?
ਹਾਂਜੀ।
ਨਹੀਂ, ਤੁਸੀਂ ਤਾਂ ਦੇਖੋ ਭਲਾ ਬਹੁਤ ਕਿ ਤੁਹਾਡੇ ਪਿੰਡ ਦੀ ਕੁੜੀ ਸੀ, ਬਾਲਮੀਕੀਆਂ ਦੀ, ਬਾਲਮੀਕੀ ਦੇ ਸਰਦਾਰਾਂ ਦੀ, ਹੈ ਨਾ, ਜਦੋਂ ਆਪਾਂ ਉਹਨਾਂ ਦੀ ਇੱਜ਼ਤ ਕਰਦੇ ਹਾਂ। ਤੁਹਾਡੇ ਘਰੇ ਕੰਮ ਕਰਦੀ ਸੀ ਨਿੰਦੇ, ਤੁਸੀਂ ਉਹਨੂੰ ਪੜ੍ਹਾਇਆ, ਪਤਾ ਤੁਹਾਨੂੰ? ਪੜ੍ਹਾਇਆ ਉਹਨੂੰ, ਫੁੱਟਬਾਲ ਦੀ ਪਲੇਅਰ ਸੀ, ਉਹਦੇ ਲਈ ਬਹੁਤ ਕੁਝ ਕੀਤਾ ਤੁਸੀਂ।
ਸਭ ਕੁਝ ਮੈਂ ਕੀਤਾ, ਮੈਂ ਕਿਸੇ ਦਾ ਬੁਰਾ ਨਹੀਂ ਕੀਤਾ।
ਨਹੀਂ ਕੀਤਾ ਜੀ ਤੁਸੀਂ। ਮੈਂ ਦੇਖਿਆ ਅੱਤਵਾਦ 'ਚ ਤੁਹਾਨੂੰ ਐਨਾ ਅੰਦਰ ਧੱਕਤਾ, ਉਹ ਵੀ ਮੈਂ ਨੋਟ ਕੀਤਾ। ਤੁਹਾਡੇ ਪਿੰਡ ਦੇ ਇੱਕ ਟੌਟ ਜਿਹਾ ਕਰਕੇ ਲੁੱਗੀ ਸੀ ਸ਼ਾਇਦ।
ਉਹ ਸਭ ਕੁਝ ਕਰਦੇ ਸੀਗੇ, ਪਰ ਮੈਂ ਦਬਿਆ ਨਹੀਂ।
ਦਬੇ ਨਹੀਂ ਜੀ ਤੁਸੀਂ।
ਮੈਂ ਹਰੇਕ ਥਾਂ ਕਾਮਯਾਬ ਰਿਹਾ।
ਹਾਂ, ਤੁਸੀਂ ਪੁਲਿਸ ਤੋਂ ਡਰਦੇ ਸੀ, ਮੈਨੂੰ ਪਤਾ।
ਵੀ ਪਤਾ ਹੁਸ਼ਿਆਰਪੁਰ ਆਇਆ ਸੀ, ਔਖਾ ਜਿਹਾ ਹੋਇਆ ਸੀ, ਮੈਂ ਰਾਈਫਲ ਲੈ ਕੇ ਖੜ੍ਹਾ ਸੀ। ਇਹਨਾਂ ਦਾ ਰਿਸ਼ਤੇਦਾਰ ਸੀ ਨਾ, ਰਾਜਵੰਤ ਹੋਣਾਂ ਦਾ ਭਰਾ ਉੱਥੇ ਸੀ।
ਉਹ DSP ਹੈ।
DSP ਸੀ, ਮੈਂ ਰਾਈਫਲ ਲੈ ਕੇ ਖੜ੍ਹਾ।
ਸੰਤ ਸਿੰਘ ਧਾਰੀਵਾਲ।
ਉਹਨੇ ਮੈਨੂੰ
ਸੌਰੀ, ਨਹੀਂ, ਧਾਰੀਵਾਲ ਨਹੀਂ, ਉਹ ਸੀ ਬਾਬਾ ਅਮਰਜੀਤ ਸਿੰਘ ਘੁੰਮਣ ਸ਼ਾਇਦ, ਘੁੰਮਣ।
ਉਹ ਪਤਾ ਕੀ, ਇੱਥੇ ਦੂਆ, ਇੱਥੇ ਮੈਂ ਖੜ੍ਹਾ ਸੀ ਰਾਈਫਲ ਲੈ ਕੇ, ਮੈਨੂੰ ਸੱਦਿਆ ਸੀ ਉੱਥੇ
ਬੰਦ ਕਰਤੇ ਯਾਰ।
ਫਿਰ ਜਦ ਮੈਂ ਚੁੱਪ ਕਰਕੇ ਮੈਂ ਰਾਈਫਲ ਲੈ ਕੇ ਖੜ੍ਹਾ, ਇਹ ਰਾਜਵੰਤ ਦੇ ਭਰਾ ਆ ਗਿਆ। ਉਹ ਕਹਿੰਦਾ, ਉਹ SSP ਨੂੰ ਪਤਾ ਹੀ ਕਹਿੰਦਾ, "ਇਹ ਬੰਦੇ ਨੂੰ ਕਾਹਤੇ ਤੂੰ ਰੋਕਿਆ ਆ?" ਕਹਿੰਦਾ, "ਜਿਹੜੇ ਕਾਗਜ਼ ਬਣਾਇਆ ਦੇ ਤੇ ਐਪਲੀਕੇਸ਼ਨ ਦਿੱਤੀ ਉਹ ਨਾ, ਮੇਰੇ ਤੇ ਦਿੱਤੀ ਹੋਈ ਸੀ।" ਕਹਿੰਦਾ, "ਇਹ ਉਹ ਪਾੜ ਦੇ, ਇਹਨੂੰ ਮੈਂ ਲੈ ਜਾਣਾ ਗੱਡੀ ਤੇ।" ਹੁਣ ਕੀ ਕੀਤਾ, ਉਹ ਕਾਗਜ਼ ਪਾੜਿਆ, ਅੱਗ ਲਾ ਕੇ ਸਾੜ ਕੇ ਮੈਨੂੰ ਕਹਿੰਦਾ, "ਮੈਂ ਮਾਫ਼ੀ ਮੰਗਦਾ," ਮੈਂ ਕਹਿੰਦਾ, "ਮੈਂ ਗਾਹਾਂ ਵਾਸਤੇ ਤੁਹਾਡੇ ਦੇ ਬਰਖਲਾਫ਼ ਕੰਮ ਨਹੀਂ ਕਰੂੰਗਾ।"
ਹਾਂ, ਮੈਨੂੰ ਉਹ ਜਿਹੜੇ ਤੁਸੀਂ ਰਾਜਵੰਤ ਭਾਬੀ ਦੇ ਜਿਹੜੇ ਭਰਾ ਦੀ ਗੱਲ ਕਰਦੇ ਹੋ, ਉਹ ਵੈਸੇ ਵੀ ਇਮਾਨਦਾਰ ਬਹੁਤ ਨੇ ਜੀ ਉਹ।
ਤੇ ਫਿਰ
ਉਹ ਪੁਲਿਸ ਅਫਸਰ ਨੇ ਪਟਿਆਲੇ ਤੋਂ।
ਕਿਸੇ ਦਾ ਬੁਰਾ ਨਹੀਂ ਕਰਦੇ।
ਨਹੀਂ ਕਰਦੇ, ਹਾਂ। ਉਹਨਾਂ ਨੇ ਅੱਤਵਾਦ 'ਚ ਵੀ ਉਹ ਦੇਖੋ ਦਿਨੇ ਵਰਦੀ ਪਾਉਂਦੇ ਸੀ ਤੇ ਰਾਤ ਨੂੰ ਬਾਣਾ ਪਾ ਲੈਂਦੇ ਸੀ।
ਇੱਥੇ ਉਹ ਫਿਰ ਬੜਾ ਸੋਹਣਾ ਜੀ।
ਸਿੰਘਾਂ ਦਾ।
ਪਤਾ ਕੀ, ਉਹ SSP ਪਤਾ ਕੀ ਕਹਿੰਦਾ, ਕਹਿੰਦਾ, "ਮੈਂ ਗੱਡੀ ਭੇਜ ਦਿਆਂ ਆਪਣੀ?" ਉਹ ਕਹਿੰਦਾ ਗੱਡੀ ਤੇ ਉਹਨਾਂ ਇਹ ਪਾ ਗੱਡੀ ਸੀਗੀ। ਕਹਿੰਦਾ, "ਮੇਰੇ ਪਾਸ ਗੱਡੀ ਹੈਗੀ, ਮੈਂ ਆਪੇ ਲੈ ਜਾਣਾ ਇਹਦੇ ਨਾਲ।" ਕਹਿੰਦਾ, "ਦੁਬਾਰਾ ਕਿਤੇ ਮੌਕੇ ਤੇ ਇਹ ਨਾ ਬੁਰਾ ਨਾ ਕਰਿਓ ਤੁਸੀਂ। ਜੇ ਤੁਸੀਂ ਬੁਰਾ ਕਰਦਾ, ਤੁਹਾਡੀ ਨੌਕਰੀ ਖਤਮ।"
ਤੁਹਾਡੇ ਇਲਾਕੇ 'ਚ ਹੀ ਤੁਹਾਡੇ ਲੋਕ ਨਹੀਂ ਹੁੰਦੇ। ਜੇ ਮੂਸੇ ਵਾਲਾ ਕਿਸੇ ਹੋਰ ਇਲਾਕੇ ਤੋਂ ਖੜ੍ਹਾ ਹੁੰਦਾ, ਜਿੱਤ ਜਾਂਦਾ ਵੋਟਾਂ 'ਚ।
ਹਾਂ।
ਇਹ ਇਲਾਕਾ ਆਪਣਾ ਆਪਣਿਆਂ ਨੂੰ ਹੀ ਮਾਰਦਾ ਹੈ, ਆਪਣੇ ਆਪਣੇ ਸ਼ਰੀਕ ਬਣਦੇ ਆ, ਮੈਨੂੰ ਐਂ ਲੱਗਦਾ।
ਹੁਣ ਤੂੰ ਹੀ ਇੱਥੇ, ਤੈਨੂੰ ਤਾਂ ਸਾਰਾ ਹੀ ਪਤਾ, ਪੰਚਾਇਤ ਦੀ ਵੋਟਾਂ ਜਿੰਨੀਆਂ ਵਾਰ ਪਿਆ ਪਏ ਮੈਂ ਹਰਾਇਆ ਨਹੀਂ ਸਾਰਿਆਂ ਮੈਂ ਕਿਸੇ ਨੂੰ ਹਰਾਇਆ ਨਹੀਂ।
ਸਭ ਨੂੰ ਹਰਾਇਆ ਤੁਸੀਂ। ਤੁਸੀਂ ਹਰਾਏ, ਸਾਰੇ ਦਿੱਗਜ ਹਰਾਏ ਜੀ।
ਤੇ ਕਿਸੇ ਨੂੰ ਮੈਂ ਬਖਸ਼ਿਆ ਨਹੀਂ।
ਪਿੰਡ ਨਹੀਂ, ਪਿੰਡ ਉਦੋਂ ਚੰਗੇ ਸੀ, ਹੁਣ ਖੜ੍ਹ ਜਾਓ, ਹੁਣ ਨਹੀਂ। ਹੁਣ ਹੋਰ ਹਿਸਾਬ ਹੋ ਗਿਆ।
ਹੁਣ ਸਕੂਲ ਦੇਖ ਲੈ।
ਸਕੂਲ ਤੁਸੀਂ ਬਣਾਇਆ, ਹਾਂ, ਮੈਨੂੰ ਪਤਾ ਜੀ, ਉਹ ਹੈ ਗਰਾਊਂਡ।
ਦੇ ਸਾਈਨ ਕਰਾ ਕੇ ਨਾ ਸਕੂਲ ਬਣਾਇਆ ਸੀ।
ਹਾਂਜੀ, ਹਾਂਜੀ, ਹਾਂਜੀ।
ਤੇ ਮੈਂ ਕਮੀ ਨਹੀਂ ਛੱਡੀ।
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਇਹ ਕਿਉਂਕਿ ਇਮਾਨਦਾਰੀ ਨਾਲ ਕੰਮ ਕਰੋ, ਕੁਛ ਨਹੀਂ ਹੁੰਦਾ।
ਤੁਹਾਡਾ ਹੀ ਖੂਨ ਮੇਰੇ 'ਚ ਹੈ ਤੇ ਕਈ ਬੰਦੇ ਮੈਨੂੰ ਕਹਿੰਦੇ ਰਹਿੰਦੇ, "ਪੱਗ ਬੰਨ੍ਹ ਲਾ, ਪੱਗ ਬੰਨ੍ਹ ਲਾ।" ਉਹ ਪੱਗ ਬੰਨ੍ਹ ਕੇ ਕਿੰਨਾ ਕੁਛ ਗੰਦ ਪਾਉਂਦੇ ਲੋਕ। ਮੈਂ ਉਦਾਂ ਤਾਂ ਹੈ ਨਹੀਂ, ਇਮਾਨਦਾਰੀ ਤਾਂ ਚੱਲਦਾ ਮੈਂ।
ਓਏ ਪੱਗ ਵੀ ਗੱਲੋਂ, ਪੱਗ ਜਿਹੜੀ ਆ ਨਾ, ਪੱਗ ਸਿੱਖੀ ਦੀ ਸ਼ਾਨ ਆ।
ਹਾਂਜੀ, ਹੈਗੀ ਜੀ, ਹੈਗੀ, ਮੰਨਦੇ ਨੇ, ਮੰਨਦੇ ਆ।
ਸਮਝਿਆ?
ਪਰ ਡੈਡੀ, ਮੈਂ ਐਕਟਰ ਹਾਂ, ਮੇਰਾ ਇਹ ਕੰਮ ਨਹੀਂ ਨਾ।
ਉਹ ਤੂੰ ਤਾਂ ਚਲੋ ਇਸ ਕੰਮ 'ਚ ਫਸ ਗਿਆ। ਮੈਂ ਤੈਨੂੰ ਭਰਤੀ ਕਰਾਉਣਾ ਚਾਹੁੰਦਾ ਸੀ।
ਮੈਨੂੰ ਪਤਾ ਜੀ, ਮੈਂ ਸੌਰੀ ਉਹ ਲਈ, ਮੇਰਾ ਮਨ ਨਹੀਂ ਸੀ, ਪਰ ਮੈਂ ਬਾਹਰ ਜਾਣਾ ਚਾਹੁੰਦਾ ਸੀ, ਮੈਨੂੰ ਬਾਹਰ ਭੇਜਣ ਲੱਗ ਪਏ।
ਬਸ, ਸਿੱਧੀ ਗੱਲ ਵਾ। ਹੁਣ ਦੇਖ ਲਓ ਵੀ ਹੁਣ ਆਹ
ਭਰਤੀ ਦੇਸ਼ ਲਈ ਤੁਸੀਂ ਮਰੇ ਹੋ, ਕਿ ਇਹ ਸਮਝਦੇ ਇਹ ਚੀਜ਼ ਨੂੰ? ਇਹ ਨਹੀਂ ਸਮਝਦੇ ਸਰ।
ਮੈਂ ਸਾਰਿਆਂ ਨੂੰ ਸਮਝਦਾ।
ਨਹੀਂ, ਲੋਕ ਨਹੀਂ ਸਮਝਦੇ ਸਰ। ਆਪਾਂ ਲੋਕਾਂ ਲਈ ਤੁਸੀਂ ਭਲਾ ਕਿੰਨਾ ਕੀਤਾ, ਕਿੰਨਿਆਂ ਦੀਆਂ ਧੀਆਂ ਵਿਆਹਤੀਆਂ, ਕਿੰਨਿਆਂ ਦਾ ਕਿੰਨਾ ਕੁਛ ਕਰਤਾ।
ਮੈਂ ਸਭ ਕੁਛ
ਹਨਾ? ਤੁਸੀਂ ਉਹ ਕੁੜੀ, ਤੁਹਾਡੇ ਘਰ ਪੱਟੇ ਕਿਹਨਾਂ ਨੇ, ਜਿਨ੍ਹਾਂ ਦਾ ਤੁਸੀਂ ਭਲਾ ਕੀਤਾ? ਨਹੀਂ ਪੱਟੇ, ਦੱਸੋ। ਨਿੰਦਰ ਦਾ ਮੈਂ ਨਾਂ ਲੈ ਰਿਹਾ, ਆਪਣੇ ਪਿੰਡ ਦੀ ਕੁੜੀ ਦਾ, ਜਿਹੜੀ ਤੁਸੀਂ ਪੜ੍ਹਾਈ, ਉਹ ਅੱਜ ਡਾਕਟਰਨੀ ਕੋਲ, ਜਿਹੜਾ ਤੁਹਾਡੇ ਪੁੱਤ ਦਾ ਘਰ ਉੱਜੜਿਆ, ਉਹ ਉੱਥੇ ਬੈਠੀ ਆ, ਉਹਦੇ ਬੱਚੇ ਉਹ ਕੋਲ ਪੜ੍ਹਦੇ।
ਆਹੋ।
ਇਹ ਸਕੇ ਨਹੀਂ ਹੈ ਸਾਡੇ।